ਬੜਾ ਯਾਰ ਹਨਾ, ਨੈਟ ਭਾਵੇਂ ਅੱਜ ਫੇਰ ਨਹੀਂ ਚੱਲਦਾ ਯਾਰ, ਗੱਲ ਕੀ ਹੈ?
ਡੈਡੀ, ਕੀ ਕਰੀ ਜਾਨਾ?
ਪੁੱਤ, ਮੈਂ ਤਾਂ ਯਾਰ ਉਹ ਦੇਖਦਾ ਸੀਗਾ, ਖਬਰਾਂ ਜਿਹੀਆਂ ਦੇਖਦਾ ਸੀ ਮੋਬਾਈਲ ਤੇ।
ਅੱਛਾ।
ਤੇ ਤੂੰ ਅੱਜ ਸਕੂਲ ਨਹੀਂ ਗਿਆ ਓਏ?
ਉਹ ਸਕੂਲ ਹੀ ਆਂਦਾ ਸੀ, ਮੈਂ ਤੈਨੂੰ ਐਂ ਕਹਿੰਦਾ ਸੀਗਾ, ਵਿਹਲਾ ਤਾਂ ਮੇਰੇ ਨਾਲ ਸਕੂਲ ਹੀ ਵਗ ਚੱਲ।
ਵਿਹਲਾ ਕਿੱਥੇ ਆ ਯਾਰ ਮੈਂ? ਆਪਣੀ ਸਰੋਂ ਨਹੀਂ ਵੱਢੀ ਸੀ, ਤੈਨੂੰ ਪਤਾ ਨਹੀਂ?
ਵੱਢੀ ਤਾਂ ਗਈ ਆਪਣੀ ਸਰੋਂ।
ਉਹ ਸਰੋਂ ਤਾਂ ਵੱਢੀ ਗਈ ਪੁੱਤ, ਉਹ ਦਲੀਆ ਜਾਂ ਸੇਵਾ ਨਹੀਂ?
ਹਾਂ ਹਾਂ।
ਉਹਨੇ ਆਪਣੇ 2 ਦਿਨ ਬੀੜੀ ਤੇ ਲਵਾਏ ਸੀਗੇ, ਮੈਂ ਉਹਦੀਆਂ ਬੀੜੀ ਦੇਣੀ ਹੈ ਤੇ ਮੈਂ ਤਾਂ ਜਾਣਾ ਹੁਣ ਉਹਨਾਂ ਦੇ ਸਰੋਂ ਵਢਾਉਣ ਪੁੱਤ।
ਚੱਲ ਮੈਂ ਹੀ ਵਗ ਜਾਣਾ ਫਿਰ, ਤੂੰ ਜਾ ਆ।
ਹਾਂ, ਤੂੰ ਵਗ ਜਾ ਸਕੂਲ।
ਹਾਂ, ਮੈਂ ਸਕੂਲੋਂ ਆ ਕੇ ਤੇਰੇ ਕੋਲ ਆ ਜਾਊ ਉੱਥੇ ਜੇ ਆਇਆ ਗਿਆ ਤਾਂ।
ਤੂੰ ਗਰਮੀ 'ਚ ਕੀ ਕਰੇਗਾ ਯਾਰ? ਹੁਣ ਜੇ ਆਪਦੇ ਖੇਤ ਤਾਂ ਤੂੰ ਆ ਜੇ, ਹੁਣ ਉੱਥੇ ਕੀ ਕਰੇਗਾ ਤੂੰ ਉਹਨਾਂ ਦੇ ਬਗਾਨਿਆਂ ਦੇ, ਹਨਾ? ਤੂੰ ਕਿਹੜਾ ਅਗਲਾ ਆਪੇ ਚਾਹ
ਚਲ ਆਪਦੇ ਖੇਤ ਤਾਂ ਹੁੰਦੀ ਆ, ਅਗਲਾ ਆਪੇ ਚਾਹ ਲਿਆਉਂਦਾ।
ਹਾਂ, ਆਪੇ ਚਾਹ।
ਆਪਦੇ ਖੇਤਾਂ ਦੀ ਚਾਹ ਚੁ ਲਿਆਉਣੀ ਹੁੰਦੀ ਆ।
ਹਾਂ, ਤੂੰ ਐਂ ਕਰੀ, ਜੇ ਸਕੂਲੋਂ ਆ ਕੇ ਨਾ, ਮੇਰੀ ਗੱਲ ਸੁਣ, ਤੇਰੀ ਮੰਮੀ ਨਾਲ ਘਰੇ ਮਾੜਾ ਮੋਟਾ ਕਰਾ ਦੀਂ ਆਪਣੇ ਉਹ ਨਾ ਪਸ਼ੂਆਂ ਪਸ਼ੂਆਂ ਨੂੰ ਬਣਾ ਦਿਆ ਕਰ ਮਾੜਾ ਮੋਟਾ, ਚੰਗਾ?
ਹਾਂ।
ਉਹਨੂੰ ਕੱਲੀ ਨੂੰ ਔਖਾ ਹੋ ਜਾਂਦਾ।
ਕੋਈ ਨਾ।
ਹਾਂ, ਚੰਗਾ ਪੁੱਤ, ਆ ਜਾ, ਤੇਰਾ ਸਕੂਲ ਦਾ ਟਾਈਮ ਹੋਣ ਵਾਲਾ ਹੋਊਗਾ।
ਚਲ ਮੈਂ ਜਾਣਾ।
ਹਾਂ।
ਆ ਫੋਨ।
ਆ ਯਾਰ, ਫੋਨ ਆਇਆ ਪਿਆ। ਮੈਂ ਗੱਲ ਕਰ ਸੇਵੇ ਦੀ ਆ, ਹਾਂ ਸੇਵੇ।
ਸੇਵੇ ਦੀ ਆ ਨਾ?
ਉਹ ਕਿਵੇਂ ਯਾਰ, ਮੈਂ ਆਉਂਦਾ ਸੀਗਾ ਯਾਰ ਬਈ, ਹਾਂ ਹਾਂ, ਆਉਣਾ ਸੀ ਬਈ, ਆਉਣਾ ਬਸ, ਮੈਂ ਦੋ ਰੋਟੀਆਂ ਖਾਇਆ, ਮੈਂ ਆ ਗਿਆ ਹੁਣੀ। ਹਾਂ, ਆਉਣਾ ਬਈ, ਆਉਣਾ। ਠੀਕ ਆ ਬਈ, ਆ ਗਿਆ, ਕੋਈ ਗੱਲ ਨਹੀਂ, ਆ ਗਿਆ।
ਸਾਰਾ ਦਿਨ ਹੀ ਨਹੀਂ ਕੰਮ ਲੋਟ ਆਉਂਦਾ, ਝਾੜਾ ਪੂੰਝੀ। ਆ ਜਵਾਕ ਜੇ ਸਾਰਾ ਦਿਨ ਇਕੱਠੀਆਂ ਕਰ ਦਿੰਦੇ ਚਾਦਰਾਂ। ਇੱਕ ਤਾਂ ਰੋਜ਼ ਦਾ ਕੰਮ ਹੋ ਜਾਂਦਾ, ਰੇਤੇ ਨੇਰੀਆਂ ਆ ਜਾਂਦਾ।
ਪਾਲੀ, ਕੀ ਕਰੀ ਜਾਨੀ ਐ?
ਮੈਂ ਚਾਦਰ ਵਿਛਾਈ ਜਾਨੀ ਆ। ਕਿਵੇਂ ਸੀ, ਕੀ ਕਰਦਾ ਹੈ?
ਕੀ ਕਰਦਾ ਕੀ ਯਾਰ? ਮੇਰੀ ਗੱਲ ਸੁਣ।
ਹਾਂ।
ਰੋਟੀ ਰੂਟੀ ਪਕਾ ਲੈ, ਹੁਣ ਟਾਈਮ ਨਹੀਂ ਹੋਇਆ?
ਰੋਟੀ ਤਾਂ ਮੈਂ ਪਕਾ ਲੂੰ, ਤੂੰ ਕਿਵੇਂ ਕੀ ਗੱਲ ਕਰਨੀ, ਰੋਟੀ ਖਾ ਕੇ ਇੰਨੀ ਕਾਹਲ ਕਰਦਾ?
ਤੈਨੂੰ ਇਹਨਾਂ ਨਹੀਂ ਪਤਾ? ਮੇਰੀ ਗੱਲ ਸੁਣ, ਸਰੋਂ ਵਢਾਉਣ ਜਾਣਾ ਮੈਂ।
ਕਿਹਦੇ?
ਲੈ ਕਿਹਦੇ, ਇੰਨਾ ਛੇਤੀ ਭੁੱਲ ਵੀ ਗਈ? 2 ਦਿਨ ਲਵਾਏ ਅਗਲੇ ਨੇ, ਉਹਨੇ ਬੀੜੀ ਦੇਣੀ ਆ ਮੈਂ।
ਸੇਵੇ ਕੇ?
ਆਹੋ, ਸੇਵੇ ਕੇ।
ਮੇਰੀ ਗੱਲ ਸੁਣ, ਤੂੰ ਜਾਣੀ ਸਰੋਂ ਵਢਾਉਣ ਉਹਨਾਂ ਦੇ ਤੇ ਫੇਰ ਕੀ ਹੁੰਦਾ, ਬਿੰਦ ਝੱਟ ਲੇਟ ਜਾ ਵੜੇਂਗਾ ਤੇ ਨਾਲੇ ਰੋਟੀ ਉਹਨਾਂ ਦੀ ਖਾਈਂ, ਆਪਣੇ ਖਾਂਦਾ ਰਿਹਾ ਰੋਟੀ ਸੇਵਾ। ਆਪਾਂ ਨੂੰ ਰੋਟੀ ਪਕਾ ਕੇ ਦਿੰਦੇ ਸੀ।
ਅੱਧਾ ਦਿਨ ਤਾਂ ਆਇਆ ਪਿਆ, ਉਹ ਦਿਨ ਮੇਰੇ ਜਾਂਦੇ ਨੂੰ ਜੇ ਉਹਨਾਂ ਦੀ ਰੋਟੀ ਆ ਕੇ ਖਾ ਲਈ ਹੋਈ ਉਹਨਾਂ ਨੇ, ਮੈਂ ਉੱਥੇ ਭੁੱਖਾ ਫਿਰਦਾ ਰਹੂੰਗਾ?
ਤੇਰੀ ਰੋਟੀ ਤਾਂ ਉਹਨਾਂ ਮੰਗਾਈ ਹੋਊ ਨਾਲ, ਉੱਥੇ ਹੀ ਖਾ ਲਈ ਰੋਟੀ। ਨਾਲੇ ਮੇਰੀ ਗੱਲ ਸੁਣ, ਇੰਨੀ ਕਾਹਲ ਨਾ ਕਰ ਉਹਨਾਂ ਜਾਣ ਦੀ। ਕੋਈ ਨੀ, ਪਸ਼ੂ ਢਾਂਡਾ ਬੰਨ੍ਹ, ਸਾਰੇ ਕੰਮ ਕਰਾਏ, ਮੈਂ ਨੱਥ ਲਾ ਨੀਰਾ ਨੂਰਾ ਤੂੜੀ ਤਾੜੀ ਪਾ ਜੀ।
ਯਾਰ ਹੁਣ ਤੂੰ ਬੰਨ੍ਹ ਦੇ ਯਾਰ, ਤੈਨੂੰ ਪਸ਼ੂ ਵੀ ਨਹੀਂ ਦਿੱਤੇ।
ਮੇਰੇ ਤਾਂ ਕੰਮ ਬਾਹਲੇ ਪਏ ਨੇ, ਮੈਥੋਂ ਹੁੰਦਾ ਨਹੀਂ ਇੰਨਾ, ਤੇਰੇ ਸਾਹਮਣੇ ਮੇਰੀ ਅੱਖ ਦੁਖਦੀ ਐ।
ਓਏ ਅੱਖ ਤਾਂ ਦੁਖਦੀ ਐ, ਮੈਂ ਮੰਨਦਾ ਆ।
ਹਾਂ।
ਪਰ ਮੇਰੀ ਗੱਲ ਸੁਣ, ਅਗਲਾ ਪਤਾ ਕੀ ਆਖੂ ਮੈਨੂੰ? ਅਗਲਾ ਆਖੂ ਵੀ ਕਿ ਆਪਦੀ ਸਰੋਂ ਤਾਂ ਇਹਨੇ ਵਢਾ ਲਈ ਤੇ ਸਾਡੇ ਵੇਲੇ ਇਹਨੇ ਦੁਪਹਿਰਾ ਕਰਤਾ।
ਕੋਈ ਨਹੀਂ ਆਖਦੀ, ਉਹਦੀ ਅੱਖ ਦੁਖਦੀ ਸੀ, ਢਿੱਲ ਮਿੱਸ ਜੀ ਅੱਖ ਕਰੇ, ਤੂੰ ਐਂ ਕਹਿ ਦੀਂ, ਕੋਈ ਬਹਾਨਾ ਚਲਾ ਦੀਂ। ਇੰਨਾ ਵੀ ਨਾ ਕੁਛ ਹੁੰਦਾ ਗਾ ਵੀ ਸਦੇਹਾ ਜਾਣ ਨਾਲ ਕੁਛ ਨਹੀਂ ਹੁੰਦਾ। ਦੋ ਭਰੀਆਂ ਪਹਿਲਾਂ ਵੱਢ ਲੈਣਗੇ, ਤੂੰ ਮਗਰੋਂ ਵੱਢ ਲੇਗਾ, ਫੇਰ ਕੀ ਹੋ ਜਾਊਗਾ?
ਉਹ ਦੇਖਣ ਵਾਲੇ ਨੂੰ ਭੈੜਾ ਲੱਗਦਾ ਹੈ, ਅਗਲਾ
ਕੁਛ ਨਹੀਂ ਹੁੰਦਾ, ਕੋਈ ਦੇਖਣ ਵਾਲਾ ਨਹੀਂ ਕਹਿੰਦਾ, ਦੇਖਣ ਵਾਲੇ ਨੂੰ ਕਿਹੜਾ ਪਤਾ ਨਹੀਂ ਵੀ ਘਰੇ ਵੀ ਸੌ ਕੰਮ ਐ ਇਹਨੂੰ।
ਉਹ ਬੀੜੀ ਤੇ ਕੰਮ ਹੈ, ਜੇ ਦਿਹਾੜੀ ਦੀ ਗੱਲ ਹੋਵੇ ਫਿਰ ਹੋਰ ਹੁੰਦੀ ਆ। ਅਗਲਾ ਕਹਿੰਦਾ ਬੀੜੀ ਤੇ ਆ ਯਾਰ, ਆਪਦੀ ਵਢਾ ਲਈ, 20 ਬੰਦਿਆਂ ਕੋਲੇ ਦੱਸੂਗਾ ਯਾਰ ਉਹ।
ਕੋਈ ਗੱਲ ਨਹੀਂ ਕਰਦਾ ਉਹ, ਉਹ ਇਹੋ ਜਿਹਾ ਬੰਦਾ ਹੈ ਹੀ ਨਹੀਂ, ਮੈਂ ਵੇਖਿਆ ਆਪਣੇ ਸਰੋਂ ਵਢਾ ਕੇ ਜਾਂਦਾ ਸੀ, ਐਂ ਤਾਂ ਕੋਈ ਗੱਲ ਕਰਨ ਵਾਲਾ ਹੈ ਹੀ ਨਹੀਂ ਯਾਰਾ। ਤੇ ਤੂੰ ਐਂ ਕਰ, ਪਸ਼ੂ ਬੰਨ੍ਹ ਦੇ ਅੰਦਰ ਤੇ ਉਹ ਕਰ ਦੇ ਦੂਜਾ ਨੀਰਾ ਚਾਰਾ ਹੱਥ ਨਾਲ ਤੂੜੀ ਤਾੜੀ ਪਾ ਜਾ, ਮੈਂ ਹੌਲੀ ਹੌਲੀ ਹੱਥ ਮਾਰ ਲੂੰਗੀ।
ਚਲੋ ਪਸ਼ੂ
ਰੋਟੀ ਤੂੰ ਲਿਆਏ ਹੋਣਗੇ ਤੜਕੇ ਤੇਰੀ, ਜਦੋਂ ਪਤਾ ਹੀ ਹੈ ਵੀ ਉਹ ਆਊਗਾ, ਰੋਟੀ ਤਾਂ ਤੇਰੀ ਲਿਆਏ ਹੋਣਗੇ, ਤੂੰ ਰੋਟੀ ਉਹਨਾਂ ਨੇ ਖਾ ਲਈ।
ਚੱਲ ਰੋਟੀ ਤਾਂ ਮੈਂ ਦੇਖੂੰਗਾ, ਪਹਿਲਾਂ ਮੇਰੀ ਗੱਲ ਸੁਣ।
ਹਾਂ।
ਫਿਰ ਮੈਂ ਆਹੀ ਲੈ ਜਾ ਕੱਪੜੇ ਹੁਣ।
ਲੈ, ਹੁਣ ਕੱਪੜੇ ਚਾਹ ਲੈ ਕੇ ਜਾਏਂਗਾ ਨਵੇਂ ਤੂੰ ਖੇਤ, ਹੈਂ?
ਉਹ ਨਵੇਂ ਨੂੰ ਕੀ ਆ ਯਾਰ, ਪੁਰਾਣੇ ਕੱਪੜੇ ਇਹਨਾਂ ਨੂੰ ਕੀ ਹੁੰਦਾ ਯਾਰ।
ਕੱਪੜੇ ਹੋਰ ਪਾ ਲਾ ਕੋਈ ਪਾਟੇ ਪੁਰਾਣੇ। ਹੁਣ ਸਰੋਂ ਜੇ ਤੂੰ ਉਹ ਕਰ ਲਏਂਗਾ ਖਰਾਬ, ਜਿਹੜੇ ਤੂੰ ਆਪਦੀ ਸਰੋਂ ਵੱਢਣ ਵੇਲੇ ਪਾਉਂਦਾ ਹੁੰਦਾ ਸੀ ਪੁਰਾਣੇ ਜਿਹੇ ਪਾਟੇ ਹੀ, ਉਹ ਪਾ ਲਾ। ਉਹ ਚ ਪਿਆ ਹੋਊਗਾ ਹਰਾ ਹਰਾ ਜਿਹਾ ਕੁੜਤਾ ਤੇ ਚਿੱਟਾ ਜਿਹਾ ਪਜਾਮਾ ਪਿਆ ਹੋਊ, ਪਾ ਲਾ।
ਧੋਤੇ ਤਾਂ ਹੈਗੇ ਆ, ਕੰਡ ਦੇ ਲਿਬੜੇ ਤਾਂ ਨਹੀਂ ਪਏ?
ਧੋ ਕੇ ਰੱਖੇ ਆਈ ਤਾਂ ਮੈਂ ਉਹ।
ਚੱਲ
ਉਹੀ ਪਾ ਲਾ ਚੱਕ ਕੇ, ਇੱਧਰਲੇ ਕਮਰੇ 'ਚ ਪਏ ਹੋਣਗੇ।
ਫਿਰ ਪੱਗ ਤਾਂ ਆਹ ਰੱਖ ਲਾਂਗੇ, ਪੱਗ ਵੀ ਲਾਹ ਲਿਆ ਹੁਣ।
ਚੱਲ ਪਰਨਾ ਤੇ ਰੱਖ ਲੈ, ਪੁਰਾਣਾ ਹੀ ਆ, ਘਰੇ ਬੰਨ੍ਹਣ ਵਾਲਾ, ਤੂੰ ਹਾਈ ਬੰਨ੍ਹ ਲੈ, ਪਰਨਾ ਤਾਂ ਬੰਨ੍ਹੀ ਰੱਖ। ਜਾਂ ਪਾ ਲੈ ਲੀੜੇ ਕਰਨ ਨੇ।
ਚੰਗਾ ਫਿਰ।
ਤੇ ਲੀੜੇ ਪਾ ਕੇ ਕਰਨੇ ਪਸ਼ੂ ਬੰਨ੍ਹ ਦੇ।
ਓਏ ਬਾਹਰ ਬੰਨ੍ਹ ਦੀ ਯਾਰ, ਬਾਹਲੀ ਐਂ ਕਿਉਂ ਕਰੀ ਜਾਂਦੀ?
ਆਏਂ ਨਾ ਕਰ, ਮੇਰੀ ਵੀ ਅੱਖ ਦੁਖੇ ਤੇ ਮੈਂ ਜਵਾਕ ਵੀ ਸਾਂਭਣੇ ਹੁੰਦੇ ਨੇ, ਹੁਣ ਜਵਾਕ ਛੋਟਾ ਨਹੀਂ ਲੋਟ ਆਉਂਦਾ ਮੈਥੋਂ ਸਾਰਾ।
ਮੇਰੀ ਗੱਲ ਸੁਣ, ਜਦੋਂ ਕੱਲ ਆਪਣੇ ਸਰੋਂ ਵੱਢਦੇ ਸੀ, ਉਦੋਂ ਕਿਵੇਂ ਤੂੰ ਕਹਿੰਦੀ ਸੀ ਯਰਕਦੇ ਨੇ ਮੈਂ ਹੀ ਬੰਨ੍ਹ ਦੂੰਗਾ, ਤੂੰ ਵਗ ਜਾ ਖੇਤ।
ਹੁਣ ਫਿਰ ਅੱਖ ਬਾਹਲੀ ਹੋ ਰਹੀ ਐ, ਪਹਿਲਾਂ ਤਾਂ ਫਿਰ ਅੱਖ ਵੀ ਠੀਕ ਸੀ।
ਓਏ ਅੱਖ ਕਾਹਨੂੰ ਹੋ ਰਹੀ ਆ, ਹੁਣ ਤੈਨੂੰ ਆਇਆ ਵੀ ਉਹਨਾਂ ਦੇ ਆ। ਚੰਗਾ ਭਾਈ, ਤੇਰੀ ਮਰਜ਼ੀ ਆ, ਮੈਂ ਤਾਂ ਬੰਨ੍ਹ ਦਿੰਦਾ, ਮੈਂ ਤਾਂ ਗੁਰੂ ਬੰਨ੍ਹ
ਤੂੰ ਪਾ ਲੀੜੇ ਤੇ ਪਸ਼ੂ ਬੰਨ੍ਹ ਦੇ। ਦਿੰਦਾ। ਵਿਆਹ ਦੇ ਵੇਲੇ ਦੇਖੀ ਲੱਚਕੜਚੀਆਂ ਕਰਦਾ ਘਰੇ ਵੀ ਮੈਂ ਆਖ ਲੀੜੇ ਬਦਲ ਕੇ ਤੂੰ ਪਸ਼ੂ ਬੰਨ੍ਹ ਦੇ। ਪਸ਼ੂ ਬੰਨ੍ਹਣ ਦਾ ਨਾਂ ਲੈਂਦਾ, ਛੇਤੀ ਜਾਣਾ ਸੇਵੇ ਕੇ, ਛੇਤੀ ਜਾਣਾ ਸੇਵੇ ਕੇ। ਸੇਵੇ ਕੇ 10 ਮਿੰਟ ਲੇਟ ਹੋ ਜਾਣਗੇ, ਕਿੱਡਾ ਕੀ ਕਫਾਤ ਨਹੀਂ ਆਉਂਦਾ, 10 ਮਿੰਟ ਲੇਟ ਜਾ ਵੜੇਂਗਾ ਤੂੰ। ਛੇਤੀ ਗਾਂਹ ਜਾ ਕੇ ਖੀਰ ਚ ਹੱਥ ਪਾਉਣਾ ਤੂੰ। ਵੱਢਣੀ ਤਾਂ ਸਰੋਂ ਹੀ ਐ। ਜਮੇ ਹੀ ਨਹੀਂ ਇਹਨੂੰ ਬੰਦੇ ਨੂੰ ਪਤਾ ਹੈਗਾ। ਜਾ ਵੇ ਰੱਬਾ।
ਲੈ ਹੁਣ ਪਸ਼ੂ ਤਾਂ ਬੰਨ੍ਹ ਤੇ। ਲੈ ਹੁਣ ਤਾਂ ਮੈਂ ਵਗ ਜਾ, ਹੁਣ ਤਾਂ ਪਸ਼ੂ ਵੀ ਬੰਨ੍ਹ ਤੇ।
ਵਗ ਕਿੱਥੇ ਜਾਵੇਂ? ਆ ਲੈ ਝੋਲਾ ਲੈ ਜਾ ਤੇ ਸਬਜ਼ੀ ਲਈ। ਸੱਚ ਸਬਜ਼ੀ ਤਾਂ ਬਾਅਦ ਚ, ਆ ਤੈਨੂੰ ਕੁੜਤਾ ਆਖਿਆ ਸੀ ਹਰਾ ਪਾ ਲਈਂ।
ਓ ਯਾਰ ਕੰਡ ਦੇ ਭਰੇ ਪਏ ਆ।
ਹਾਏ ਵੇ ਰੱਬਾ, ਕੰਡ ਦੇ ਕਿੱਥੇ ਭਰੇ? ਸਾਰੇ ਤੇ ਧੋ ਕੇ ਰੱਖੇ ਆ।
ਸਾਰੇ ਧੋ ਕੇ, ਮੈਂ ਕਮਲਾ ਗਾ? ਹੁਣ ਅੰਦਰ ਦੇਖ ਕੇ ਤਾਂ ਆਇਆ, ਕੰਡ ਦੇ ਭਰੇ, ਮੇਰੇ ਪਾਉਣ ਨੂੰ ਜੀ ਨਹੀਂ ਕਰਿਆ, ਮੈਂ ਤਾਂ ਚਲਾ ਕੇ ਮਰੇ ਫਿਰ ਉਹ ਪਏ ਉੱਥੇ, ਧੋਤੇ ਨਹੀਂ ਗਏ। ਦਿਮਾਗ ਤੇਰਾ
ਫਿਰ ਰਹਿ ਗਿਆ ਹੋਊ ਕੋਈ, ਜਵਾਕਾਂ ਨੇ ਪਾਸੇ ਸੇ ਕਰਤਾ ਹੋਊ, ਇਹ ਕਿਹੜਾ ਛੱਡਦੇ, ਰਲਾ ਦਿੰਦੇ ਨੇ।
ਚੰਗਾ ਮੈਂ ਜਾਨਾ ਹੁਣ, ਦੁਪਹਿਰਾ ਆ ਗਿਆ, ਅਗਲਾ ਕੀ ਕਹੂ ਮੈਨੂੰ।
ਦੁਪਹਿਰੇ ਤੂੰ ਭੂਰੇ ਨੂੰ ਤੂੜੀ ਪਾਤੀ? ਤੂੜੀ ਤਾਂ ਪਾਈ ਨਹੀਂ ਤੂੰ। ਤੂੜੀ ਦੇ ਦੋ ਟੋਕਰੇ ਪਾ ਜਾਂਦਾ।
ਓ ਯਾਰ ਆਪੇ ਜਵਾਕ ਤੇਰੇ ਨਾਲ, ਮੈਂ ਕਿਹਾ ਜਵਾਕ ਸਕੂਲੋਂ ਆ ਕੇ ਤੇਰੇ ਨਾਲ ਪਵਾ ਦੂਗਾ।
ਜਵਾਕਾਂ ਤੋਂ ਕਰਾਈ ਚੱਲ ਵਿਚਾਰਿਆਂ ਤੋਂ ਭੋਰਾ ਭਰਾ ਤੋਂ ਕੰਮ। ਆ ਮੈਨੂੰ ਸਬਜ਼ੀ ਲਿਆ ਦੇ ਚੰਗਾ।
ਸਬਜ਼ੀ ਯਾਰ ਹੁਣ ਤੇਰੀ ਅੱਗ ਲੱਗੇ ਯਾਰ, ਮੈਂ ਤਾਂ ਜਾਨਾ ਯਾਰ, ਦੁਪਹਿਰਾ ਆਇਆ ਪਿਆ ਯਾਰ, ਤੂੰ ਤਾਂ ਉਹੀ ਮਰੀ ਜਾਨੀ ਐ।
ਦੇਖੀ ਲੈ, ਆਏਂ ਝੋਲੇ ਚਲਾ ਕੇ ਮਾਰਿਆ ਵੀ ਘਰੇ ਤਾਂ ਕੰਮ ਵੇਲੇ ਖਣੀ ਕੀ ਹੁੰਦਾ ਇਹਨਾਂ ਨੂੰ। ਸਬਜ਼ੀ ਨੀ ਲਿਆ ਕੇ ਦਿੱਤੀ, ਉਧਰ ਜਾਣ ਦੀ ਹੋ ਗਈ ਮੇਵੇ ਨਾਲ ਸਰੋਂ ਵਢਾਉਣ ਦੀ। ਵੀ ਤੂੰ ਸਬਜ਼ੀ ਤਾਂ ਲਿਆ ਦੇ, ਮੈਂ ਕਾਹਦੀ ਗਾਲੂੰ ਹੱਥ ਨੇ ਧਰੂੰ, ਨਾ ਲਿਆ ਕੇ ਦੋ ਧਰਦੀ ਮੈਂ ਵੀ ਨੀ।
ਚੱਲ ਗਏ ਯਾਰ।
ਇੱਕ ਤਾਂ ਭੈਣਾ ਬੁੜੀਆਂ ਹੀ ਆ ਨਾ, ਦੁਪਹਿਰਾ ਕਰ ਦਿੰਦੀਆਂ ਆ। ਕੰਮ ਹੀ ਬਾਹਲੇ ਹੁੰਦੇ ਆ ਘਰੇ, ਆਹ ਕਰਦੇ ਬਾਹ ਕਰਦੇ। ਹੁਣ ਅਗਲੇ ਦੀ ਬੀੜੀ ਦੇਣੀ ਆ, ਉਹ ਦੱਸ ਆਪਾਂ ਨੂੰ ਕੀ ਕਹੂ। ਇੰਨੇ ਨੇ ਤਾਂ ਸਰੋਂ ਵੀ ਆ ਵੀ ਪਈ ਆ ਹਜੇ ਹੈ ਨਾ ਉਹ। ਮੈਂ ਤਾਂ ਆਖ ਕਿਤੇ ਉਹ ਕਰਤੀ, ਆ ਵੀ ਪਈ ਆ ਵੱਢਣ ਵਾਲੀ ਨੇ ਤਾਂ ਉਹ। ਮੈਂ ਨਾ ਐ ਤਾਂ ਨਹੀਂ ਲੋਟ ਆਉਣਾ ਯਾਰ, ਇਹਨਾਂ 'ਚ ਤਾਂ ਕਈ ਦਿਨ ਲੱਗਣਗੇ ਅੜੀ। ਹੁਣ ਆਪਾਂ ਐ ਕਰ, ਆਪਾਂ ਕੋਈ ਬਹਾਨਾ ਬਹੂਨਾ ਮਾਰ ਦਾਂਗੇ, ਲੜਨਗੇ ਤਾਂ ਆਪਾਂ ਨੂੰ ਵੀ ਆਖਣਗੇ ਦੁਪਹਿਰਾ ਕਰਿਆ ਈ। ਚੱਲ ਕੁਛ ਨਹੀਂ ਹੁੰਦਾ, ਆਪਾਂ ਕੋਈ ਬਹਾਨਾ ਬਹੂਨਾ ਮਾਰ ਕੇ ਦਿਨੇ ਟਾਈਮ ਪਾਸ ਕਰ ਲਾਂਗੇ। ਇਹ ਦੋ ਦਿਨ ਦਿਨੇ ਆ, ਦੋ ਦਿਨ ਆਪਦੇ ਟਾਈਮ ਪਾਸ ਕਰਕੇ ਤੇ ਬਾਅਦ ਚ ਸੋਚਾਂਗੇ ਯਾਰ। ਚੱਲ ਚੱਲੀਏ ਹੁਣ ਤਾਂ।
ਜੱਗਾ ਵੀ ਨਹੀਂ ਆਇਆ ਯਾਰ ਅੱਜ।
ਓਏ ਇਹੋ ਜਿਹੀਆਂ ਤੇਰੀਆਂ ਬੁੜੀਆਂ ਨੇ ਯਾਰ, ਜਿਹੜਾ ਆਇਆ ਨਹੀਂ।
ਹੈਂ?
ਓਏ ਇਹੋ ਜਿਹੀਆਂ ਤੇਰੀਆਂ ਬੁੜੀਆਂ ਨੇ, ਔਂਤਾ ਜਰਾ ਕੀ ਬੁੜੀ ਹੁੰਦੀ ਆ ਓਏ।
ਉਹ ਫਿਰ ਜਦੋਂ ਯਾਰ ਆਪਦਾ ਕੰਮ ਕਰਾਉਣਾ ਅਗਲੇ ਨੇ, ਉਦੋਂ ਤਾਂ ਉਹ ਕਰੀ ਗਿਆ।
ਉਦੋਂ ਪਤਾ ਦੱਸਦੇ ਹੀ ਲੈ ਜਾਂਦਾ ਸੀ।
ਉਹ ਤਾਂ ਖੜ ਕੇ ਪੈਂਦਾ ਯਾਰ, 8 ਵਜੇ ਹੀ ਉਹ ਕਰ ਲੈਂਦਾ ਸੀ।
ਹਾਂ, ਹੁਣ ਨਹੀਂ ਆਇਆ ਹੀ ਨਹੀਂ ਅੱਜ।
ਅੱਜ ਕਿੱਥੋਂ ਆਊਗਾ? ਆਪਾਂ ਆਪ ਬੰਦਾ ਕੰਮ ਕਰਾ ਲਿਆ, ਹੁਣ ਢੂਈ ਮਾਰਦਾ ਉਹ।
ਦੇਖ ਲੈ ਇਹੋ ਜਿਹੀਆਂ ਬੁੜੀਆਂ ਅੱਜ ਕੱਲ੍ਹ।
ਉਹ ਭਰਾਵਾ ਦਿਹਾੜੀਆ ਲਿਆਵੇ ਏਦੂ ਤਾਂ ਹੈਂ
ਬੜਾ ਬੜਾ ਵਧੀਆ। ਉਹ ਤਾਂ ਇਸੇ ਦੇ ਮਾਰੇ ਦਾ ਅਗਲਾ ਬਿੜੀ ਨਹੀਂ ਕਰਦਾ, ਇਹੀ ਦੁੱਖ ਹੁੰਦਾ ਬਿੜੀ ਦਾ।
ਦੁੱਖ ਨਹੀਂ। ਓਏ ਹੁਣ ਜਦੋਂ ਜੇ ਬੰਦਾ ਯਾਰ ਹੁਣ ਕੰਮ ਕਰਾ ਲਿਆ ਵੀ ਆਪ ਵੀ ਸੋਚੇ।
ਹੱਕ ਬਣਦਾ।
ਹੈਂ?
ਓਏ ਆਪ ਕਿਹੜਾ ਹੋ ਆਪ ਦਾ ਕੰਮ ਲੈਣ ਦਾ ਭਾਈ ਵਾਲਾ ਹੁੰਦਾ।
ਓਏ ਅਗਲੇ ਨੇ ਆਪ ਦਾ ਕੰਮ ਕਰ ਲਿਆ।
ਇਹੀ ਕੰਮ ਚੱਲਦਾ ਹੁਣ, ਬੀੜੀ ਸ਼ੀੜੀ ਸੀ ਇੱਥੇ ਆਪਾਂ ਇਦੂ ਕਰੇ ਕੱਲਾ ਕਲਾਪਾ, ਇਹੀ ਕੰਮ ਚੱਲਦਾ ਹੁਣ ਲੋਕਾਂ ਦਾ।
ਭੈਣ ਦੇ ਯਾਰ ਦਾ
ਔਂਤਾ ਹੀ ਜਰਾ ਕੋਈ ਬੀੜੀ ਆ
ਜਦੋਂ ਆਪ ਦਾ ਕੰਮ ਲੈਣਾ ਸੀ ਉਹ ਤਾਂ 8 ਵਜੇ ਆ ਜਾ ਬਈ ਵੀ ਹਾਂ।
ਨਾਲੇ ਉੱਤੇ ਜਾ ਕੋਈ ਬੀੜੀ ਨਹੀਂ ਯਾਰ। ਆਪਾਂ ਦਈਏ ਜੀ ਔਂਤਾ ਹੀ ਯਾਰ ਨਾ ਕੀ ਬੀੜੀ ਆ, ਤੂੰ ਵੈਸੇ ਜਾਂ ਤੂੰ ਇਹਦਾ ਬੀੜੀਆਂ ਕਰੀਆਂ।
ਉਹ ਮੈਨੂੰ ਕੀ ਪਤਾ ਸੀ ਵੀ ਇਹੋ ਜਿਹਾ ਠੱਗ ਹੈਗਾ।
ਤੂੰ ਨਿਗਾਹ ਮਾਰ ਲਾ ਹੁੰਦਾ ਕਿਤੇ ਕਿ ਨਾ।
ਨਾ ਯਾਰ ਕਿਤੇ ਨਹੀਂ ਆਉਂਦਾ ਹਜੇ ਤਾਂ।
ਫੇਰ ਤਾਂ ਮੁਸ਼ਕਲ ਆ ਮੱਲਾ।
ਹੈਂ?
ਫੇਰ ਨਹੀਂ ਆਉਂਦਾ ਉਹ।
ਓਏ ਆਊ ਤਾਂ ਹੈਗਾ।
ਮੈਂ ਤਾਂ ਨਹੀਂ ਮੰਨਦਾ।
ਉਹ ਘਰੇ ਕੰਮ ਧੰਦਾ ਕਰਕੇ ਆਊ, ਨੀਰਾ ਨੂਰਾ ਪਾ ਕੇ ਭੈਣ।
ਘਰੇ ਕੀ ਉਹ ਧਾਰ ਕੱਢਦਾ?
ਉਹ ਧਾਰ ਨਹੀਂ, ਉਹ ਉਹਨਾਂ ਦੇ ਘਰੇ ਔਖਾ ਹੋ ਜਾਂਦਾ ਨੀਰੇ ਚਾਰੇ ਦਾ।
ਇਹ ਹੁਣ ਤਾਂ ਟਾਈਮ ਹੀ ਨਹੀਂ ਯਾਰ। ਹੁਣ ਨਹੀਂ ਆਉਂਦਾ ਇਹ ਤੋਂ ਬਾਅਦ।
ਹੈਂ?
ਮੈਂ ਨਹੀਂ ਮੰਨਦਾ ਵੀ ਆਊਗਾ। ਇਹ ਤਾਂ ਮੈਂ ਕਹੀ ਆ।
ਤੇ ਆ ਜੇ ਤਾਂ ਫੇਰ ਤਾਂ ਅੱਜ ਨਿਬੜ ਜੇ ਯਾਰ ਪਰਾਂ ਕੰਮ।
ਮੁਸ਼ਕਲ ਆ, ਮੁਸ਼ਕਲ ਆਉਣਾ ਹੀ ਮੁਸ਼ਕਲ ਆ ਮੱਲਾ।
ਹੈਂ?
ਆਉਂਦਾ ਨਹੀਂ, ਤਾਂ ਹੀ ਤਾਂ ਵੀੜੀ ਨਹੀਂ ਕਰਦਾ ਕੋਈ ਹੁਣ ਹਟ ਗਏ।
ਓਏ ਆ ਆਉਂਦਾ ਓਏ, ਓ ਆਉਂਦਾ।
ਆ ਗਿਆ ਓਏ। ਬੇ ਟਾਈਮ ਦੇਖ ਲੈ ਕੀ ਹੋ ਗਿਆ।
ਦੇਖ ਲੈ 11 12 ਵੱਜ ਗਏ ਭੈਣ ਦਾ।
ਹਾਂ, ਆਹ ਬੀੜੀਆਂ ਲੋਕਾਂ ਦੀਆਂ ਕਰ ਲੈ ਬੀੜੀ। ਹਾਂ, ਕਿੰਨੀਆਂ ਬੀੜੀਆਂ ਆਈਆਂ।
ਉਹ 11 ਵੱਜ ਗਏ ਹੁਣ, ਹੁਣ ਦੇਖ ਲੈ ਲੈ ਕੇ ਕਿਹੜੀਆਂ ਬੀੜੀਆਂ ਇਹਨਾਂ ਨਾਲ ਯਾਰ।
ਬੇਟਾਈਮਾ ਕੰਮ ਆ ਯਾਰ। ਯਾਰ ਇਦੋਂ ਮੁੜ ਕੇ ਇਹ ਕੰਮ ਨਾ ਕਰੇ ਆਪਦੀ ਫੜ।
ਹਾਂ ਵੀ ਆਪਦਾ ਕੰਮ ਕਰਾ ਲਿਆ, ਦੂਜੇ ਦਾ ਕੋਈ ਨਹੀਂ।
ਇਹ ਤਾਂ ਹੀ ਤਾਂ ਅਗਲਾ ਹਟ ਗਿਆ ਹੁਣ, ਇਹ ਕੰਮ ਹੀ ਕਰਨੋਂ ਹਟ ਗਿਆ।
ਹਾਂ
ਬੀੜੀ ਸੀ ਸਿਆਪਾ ਐਦੂ ਕਰੇ ਕੱਲਾ ਕਲਾਪਾ, ਇਹ ਬੰਦਾ ਕੱਲਾ ਹੀ ਕਰ ਲੇ ਇਹ ਪੰਗੇ ਨੂੰ।
ਉਹ ਭਰਾਵਾ ਕੱਲਾ ਕਰ ਲਾ ਭਲਾ।
ਕਾਹਦੀਆਂ ਬੀੜੀਆਂ ਨੇ ਹੁਣ।
ਉਹ ਸੇਵੇ,
ਹਾਂਜੀ ਕਿਵੇਂ ਆ? ਉਹ ਰੋਟੀ ਖਾਇਆ?
ਉਹ ਠੀਕ ਆ। ਉਹ ਰੋਟੀ ਤਾਂ ਯਾਰ ਮੈਂ ਕਿਹੜੇ ਪੂੜੇ ਖਾਇਆ ਯਾਰ।
ਉਹ ਚਾਹ ਦਾ ਟਾਈਮ ਆ ਹੁਣ ਤਾਂ।
ਯਾਰ ਚਾਹ ਦਾ ਟਾਈਮ ਹੈ। ਉਹ ਮੈਂ ਤਾਂ ਹੱਸੀ ਜਾਣਾ ਸੀ ਉਹ
ਉਹ ਭਾਈ ਵਢਾ ਕੇ ਹੁਣ ਤੂੰ ਤਾਂ 100 ਗੱਲਾਂ ਕਰਦਾ ਹੈਂ।
ਉਹ ਸੇਵਿਆ ਯਾਰ, ਮੇਰੀ ਗੱਲ ਸੁਣ।
ਹਾਂ।
ਜੇ ਹੁਣ 2 ਦਿਨ ਤੂੰ ਮੇਰੇ ਨਾਲ ਲਵਾ ਤੇ।
ਹਾਂ।
ਹੁਣ ਮੈਂ ਵੀ ਆ ਤਾਂ ਗਿਆ ਫਿਰ ਮੈਂ ਹੁਣ।
ਉਹ ਤੂੰ 11 ਵਜੇ ਆਇਆ।
ਲੈ, 11 ਵਜੇ ਆਇਆ ਯਾਰ।
ਹੁਣ ਤੂੰ ਤਾਂ ਆਪਦਾ ਕੰਮ ਕਰਾ ਕੇ ਮਗਰੋਂ ਅਗਲੇ ਨੂੰ ਆਇਆ ਕਹਿ।
ਉਹ ਯਾਰ, ਤੂੰ ਤਾਂ ਐਂ ਗੱਲ ਕਰਦਾ ਜਿਵੇਂ ਮੈਂ ਦਿਹਾੜੀ ਤੇ ਆਇਆ ਹੁੰਨਾ ਉਸੇ ਵੇ।
ਦਿਹਾੜੀ ਤੋਂ ਵੀ ਮਾੜਾ ਤੂੰ ਤਾਂ।
ਕਿਉਂ ਉਸੇ ਵੇ?
12 ਵਜੇ ਆਏ।
ਲੈ ਹੁਣ ਜੇ 12 ਵਜੇ ਆਇਆ ਤਾਂ ਮੇਰੀ ਗੱਲ ਸੁਣ, ਮੈਂ 12 ਵਜੇ ਆਇਆ ਚਾਹੇ, ਤੂੰ ਮੇਰੇ ਹੱਥਾਂ ਤੇ ਹੀ ਦੇਖ ਲਈ, ਮੈਂ ਸਰੋਂ ਤੇਰੇ ਨਾਲ ਦੁੱਗਣੀ ਵੱਢੂੰਗਾ।
ਆ ਵੱਢੇਗਾ ਤੇ ਆਪਦੀ ਵਢਾ ਲਈ, ਹੁਣ ਤਾਂ ਤੂੰ ਵੱਢੇਂਗਾ ਹੀ।
ਲੈ, ਆਪ ਦੀ ਵਢਾਈ।
ਆਪਦਾ ਕੰਮ ਹੁੰਦਾ ਅਗਲੇ ਨੂੰ ਮੌਕੇ ਤੇ, ਉਹ ਕਾਹਨੂੰ ਬੀੜੀ ਵਾਲਾ ਕੰਮ ਹੀ ਨਹੀਂ ਰਹਿ ਗਿਆ।
ਓ ਯਾਰ, ਤੂੰ ਐਂ ਕਿਉਂ ਗੱਲ ਕਹਿਣਾ ਯਾਰ, ਤੂੰ ਮੇਰੀ ਗੱਲ ਸੁਣ, ਜੇ ਹੁਣ ਤੂੰ ਮੇਰੇ ਨਾਲ 2 ਦਿਨ ਲਵਾ ਤੇ, ਤੂੰ ਮਹੀਨਾ ਲਵਾਤਾ ਉਸੇ ਵਿਆ।
ਉਹ ਮਹੀਨੇ ਤੋਂ ਬਦੇ ਤੇਰੇ ਦਾ ਕੰਮ ਹੋ ਗਿਆ, ਮੇਰੀ ਤਾਂ ਆਹ ਭੁਰੀ ਜਾਂਦੀ ਆ, ਲੈ 4 ਕਿੱਲੇ ਸਰੋਂ ਦੇ ਆ।
ਉਹ 400 ਲੈ 2 ਦਿਨਾਂ ਚ ਤੇਰੀ ਵੱਢੀ ਜਾਊਗੀ, ਕਿਉਂ?
ਉਹ ਕਿੱਥੇ ਵੱਢੀ ਜਾਊਗੀ ਯਾਰ, ਅਜੇ ਤਾਂ ਇੱਕ ਕਿੱਲਾ ਵੱਢਿਆ ਮਸਾਂ।
ਲੈ, ਕਿੱਲਾ ਵੱਢਿਆ।
ਹੁਣ ਆਪਦੇ ਵਾਰੀ ਤਾਂ ਤੁਸੀਂ ਐਂ ਕਰਨ ਲੱਗ ਜਾਂਦੇ ਹੋਗੇ।
ਉਹ ਚੰਗਾ, ਮੇਰੀ ਗੱਲ ਸੁਣੋ ਸੇਵਾ।
ਹਾਂ।
ਐਂ ਕਰ, ਤੇਹ ਬਾਹਲੀ ਲੱਗੀ ਪਈ ਆ ਬਾਈ ਬਣ ਕੇ, ਮੈਂ ਪਾਣੀ ਪੀ।
ਉਹ ਭਾਂਦਾ ਹੁਣ ਤਾਂ ਆਇਆ, ਅਜੇ 1 ਮਿੰਟ ਤਾਂ ਹੋਇਆ ਨਹੀਂ।
ਓ ਯਾਰ, ਤੇਹ ਤਾਂ ਫਿਰ ਲੱਗਦੀ ਆ, ਐਂ ਕਿਉਂ ਕਰਦਾ
ਓ ਯਾਰ, ਕੀ ਯਾਰ ਭਰਾਵਾ ਤੇਰਾ ਤਾਂ, ਤੂੰ ਤਾਂ ਜਾਣ ਕੇ ਕੰਮ ਨਹੀਂ ਕਰਨਾ ਵੀ ਢੰਗ ਕਰਨੇ ਆ।
ਓਏ ਆ ਜਾ ਯਾਰ ਬਾਈ ਬਣ ਕੇ, ਕੁਛ ਉਹ ਪਾਣੀ ਤਾਂ ਪਿਆ ਲਿਆ ਯਾਰ, ਐਂ ਕਿਉਂ ਕਰਦਾ ਅੜੀ ਬਣ ਕੇ।
ਚੱਲ ਯਾਰ, ਪੀ ਚੱਲ ਆ ਜਾ ਭਾਈ।
ਤੂੰ ਯਾਰ ਮਾੜੀਆਂ ਮਾੜੀਆਂ ਗੱਲਾਂ ਕਿੱਥੇ ਹੋਈ।
ਓਏ ਮਾੜੀਆਂ ਮਾੜੀਆਂ ਤੇ ਕਿਉਂ ਯਾਰ, ਹੁਣ ਤਾਂ ਆਇਆ, 1 ਮਿੰਟ ਤਾਂ ਹੋਇਆ ਨਹੀਂ ਖੜੇ ਨੂੰ।
ਉਹ ਜਿਹੜਾ ਮੇਰੀ ਗੱਲ ਸੁਣ।
ਹਾਂ।
ਗੱਲ ਤਾਂ ਸੁਣ ਲੈ ਖੜ ਕੇ।
ਹਾਂ।
ਜਦੋਂ ਮੇਰੀ ਗੱਲ ਸੁਣ।
ਹਾਂ।
ਜਦੋਂ ਤੂੰ ਮੇਰੇ ਆਂਦਾ ਸੀਗਾ, ਤੇ ਉਦੋਂ ਪਾਣੀ ਪੀਂਦਾ ਨਹੀਂ ਸੀ?
ਹਾਂ, ਉਹ ਪਾਣੀ ਤਾਂ ਪੀਂਦਾ ਸੀ, ਫਿਰ 12 ਵਜੇ ਤਾਂ ਨਹੀਂ ਮੈਂ ਗਿਆ, ਮੈਂ 8 ਵਜੇ ਦੇ ਨਾਲ ਆ ਜਾਂਦਾ।
ਓ ਯਾਰ, ਮੈਂ ਜੇ ਘੰਟਾ ਲੇਟ ਹੋ ਗਿਆ ਘਰੇ, ਤੈਨੂੰ ਪਤਾ ਹੀ ਆ ਬੁੜੀਆਂ ਦਾ ਯਾਰ।
ਉਹ ਯਾਰ, ਐਂ ਤਾਂ ਬੁੜੀਆਂ ਤਾਂ ਫਿਰ ਸਾਡੀਆਂ ਵੀ ਸੀ, ਵੀ ਸਾਡੀਆਂ ਬੁੜੀਆਂ ਕਹਿ ਨਹੀਂ ਸਕਦੀਆਂ।
ਓ ਯਾਰ, ਮੈਨੂੰ ਨਾ ਪਹਿਲਾਂ ਹੀ ਪਤਾ ਸੀਗਾ ਤੇਰਾ, ਮੈਂ ਕਿਹਾ ਨਾ ਉਹ ਨਾ ਮੇਰੇ ਨਾਲ ਲੜ ਨਾ ਪਵੇ।
ਓਏ ਲੜਨਾ ਯਾਰ, ਹੁਣ 12 ਵਜੇ ਕੋਈ ਟਾਈਮ ਹੈ, ਦੱਸ।
ਓਏ ਪਾਣੀ ਤੇ ਆਏ ਮਰੀ ਨੇ ਯਾਰ।
ਉਹ ਤੇ ਆਏ, ਹੁਣ ਤਾਂ ਆਏ ਆ ਕੰਜਰ ਦਿਆ।
ਓਏ ਫਿਰ ਤੇਹ ਤਾਂ ਲੱਗਦੀ ਐ।
ਉਹ ਤੇਹ ਤਾਂ ਲੱਗਦੀ ਆ, ਫਿਰ ਹੁਣ 12 ਵਜੇ ਤਾਂ ਆਇਆਂਗਾ।
12 ਕਿੱਥੇ ਵੱਜੇ ਯਾਰ ਸੇਵਿਆ?
ਹੋਰ 12 ਤਾਂ ਵੱਜ ਗਏ।
ਤੂੰ ਟਾਈਮ ਦੇਖ, ਇਹਦਾ 11 ਵੱਜ ਕੇ 12 ਮਿੰਟ ਹੋਏ ਆ।
ਉਹ ਯਾਰ ਦੁਪਹਿਰਾ ਹੋ ਗਿਆ, ਤੂੰ ਮੰਨਦਾ ਕਿਉਂ?
ਚਾਹ ਆ ਗਈ, ਚਾਹ ਆ ਗਈ।
ਚਾਹ ਕਿੱਥੇ ਆ ਗਈ? ਅਜੇ
ਤੇ ਫੇਰ ਆਈ ਐ। ਓਏ ਚਾਹ ਦਾ 11 ਵਜੇ ਚਾਹ ਆ ਜਾਂਦੀ ਐ, ਚਾਹ ਤਾਂ
ਉਹ ਚਾਹ ਤਾਂ ਆਜੂ, ਆ 10 ਮਿੰਟਾਂ ਨੂੰ ਚਾਹ ਆਜੂ, ਉੱਥੇ ਜਾਵਾਂਗੇ ਚਾਹ ਆਜੂ ਫਿਰ।
ਚਾਹ ਤਾਂ ਫਿਰ ਪੀਣੀ ਆ ਯਾਰ ਸੇਵਿਆ।
ਉਹ ਚਾਹ ਤਾਂ ਪੀਣੀ ਐ, ਗੱਲ ਕੰਮ ਵੀ ਨਿਬੜੇ, ਹੁਣ ਕੰਮ ਤਾਂ ਨਿਬੜਦਾ ਨਹੀਂ ਯਾਰ।
ਸਰੋਂ ਤਾਂ ਵਧੀਆ ਸੇਵਾ ਤੇਰੀ ਓਏ। ਹੈ?
ਸਰੋਂ ਤਾਂ 20 ਮਣੇ ਦੀ ਹੋ ਜੂ।
ਸਰੋਂ ਤਾਂ ਪੂਰੀ ਵਧੀਆ, ਗੱਲ ਕਰਾਂ ਵੱਢੀ ਜਾਵੇ ਹਨਾ ਦੋ ਕੁ ਦਿਨਾਂ ਚ।
ਹੋਰ ਆ, ਵੱਢਦੇ ਬਹੁਤ ਨੂੰ ਭੁਰਜੂ, ਮੈਨੂੰ ਤਾਂ ਐਂ ਲੱਗਦਾ।
ਉਹ ਨਹੀਂ ਭੁਰਦੀ, ਉਹ ਤੂੰ ਐ ਫਿਕਰ ਕਰੀ।
ਓਏ ਫਿਕਰ ਕਾਹਦਾ ਕਰੇਂਗਾ, 11-12 ਵਜੇ ਤਾਂ ਆਏ ਆ, ਤੂੰ 11 ਵਜੇ ਲਾ ਲਾ ਆਏ ਆ। ਅਜੇ ਸਾਰੇ 5 ਮਿੰਟ ਨਹੀਂ ਹੋਏ, ਕਹਿੰਦਾ ਆ ਜਾ ਪਾਣੀ ਪੀਈਏ।
ਓ ਯਾਰ ਪਾਣੀ ਨਾ ਫੜ, ਪਾਣੀ ਨਾ ਨਹੀਂ, ਅੱਜ ਜੇ ਪਾਣੀ ਤਾਂ ਨਹੀਂ ਪੀਂਦੇ ਤੇ 5 ਮਿੰਟ ਲੱਗ ਗਏ ਨਾ, ਉਹ ਆਪਾਂ ਉਨੀ ਕੰਮ ਖਿੱਚ ਦਿਆਂਗੇ।
ਉਹਨਾਂ ਕਿੱਥੋਂ ਖਿੱਚ ਦੇਗਾ ਯਾਰ? ਹੁਣ 12 ਵਜੇ ਤਾਂ 11 ਵਜੇ ਤਾਂ ਆਏ ਆ, ਤਾਂ 2 ਮਿੰਟਾਂ ਨੂੰ ਚਾਹ ਆ ਜੂ, ਇਹਨੇ ਚਾਹ ਨੂੰ ਬੋਲ ਵੱਜ ਜੂ।
ਲੈ ਹੁਣ ਚਾਹ ਪਾਣੀ ਤਾਂ ਫਿਰ ਪੀਣੀ ਆ, ਚਾਹ ਪਾਣੀ ਬਿਨਾ ਕੀ ਬਣਦਾ ਕਮਲਿਆ?
ਓਏ ਯਾਰ ਚਾਹ ਪਾਣੀ ਬਿਨਾਂ ਤਾਂ ਹੁਣ ਪੀਣਾ, ਗੱਲ ਮੇਰੀ ਵੀ ਨਾ ਸਮਝ, ਮੇਰਾ ਕੰਮ ਵੀ ਨਿਬੜੇ। ਹੁਣ ਆਏ ਹੁਣ ਰੋਜ਼ ਤੈਨੂੰ ਪਤਾ ਹੈ ਪਾਣੀ ਧਾਣੀ ਦਾ ਔਖਾ ਹੋ ਜਾਂਦਾ ਹੈ, ਕਿਤੇ ਕੋਈ ਕੰਮ ਕਰ ਲਾ।
ਆਏ ਤਾਂ ਖੈਰ ਠੀਕ ਹੈ ਗੱਲ ਤੇਰੀ।
ਐ ਕੱਲਾ ਜਾਣਾਗਾ, ਕਿੱਧਰ ਕਿੱਧਰ ਜਾਊਂਗਾ? ਮੈਂ ਤਾਂ ਬੀੜੀ ਕਰੀ ਸੀ, ਮੈਂ ਕਿਹਾ ਚੱਲ ਯਾਰ ਸਰੋਂ ਵੱਢੀ ਜਾਊ।
ਉਹ ਯਾਰ ਬੀੜੀ ਕਰੀ ਜੋ ਕੋਈ ਮਾੜੀ ਨਹੀਂ ਕਮਲਿਆ, ਮੇਰੀ ਗੱਲ ਸੁਣ, 400 ਰੁਪਇਆ ਦਿਹਾੜੀਆ ਮੰਗਦਾ ਹੈ। ਜੇ ਤੂੰ ਮੇਰੇ ਨਾਲ 2 ਦਿਨ ਲਵਾ ਤੇ ਉਹ ਦੋ ਮੈਂ ਤੇਰੇ ਨਾਲ 3 ਦਿਨ ਲਵਾ ਦੂੰਗਾ, ਤੂੰ ਗੁੱਸਾ ਨਾ ਕਰਿਆ ਕਰ ਯਾਰ, ਇਹੋ ਜਿਹਾ ਲੇਟ ਹੋ ਗਿਆ ਯਾਰ, ਹੋ ਗਿਆ ਵੱਧ ਗਿਆ।
ਓਏ ਯਾਰ 12 ਵਜੇ 11 ਵਜੇ ਤਾਂ ਆਏ ਆ, 11:30 ਹੋ ਗਏ।
ਓਏ ਮੇਰੀ ਗੱਲ ਸੁਣ, ਤੂੰ 11 11 ਨਾ ਕਹਿ, ਜਿੱਥੇ ਮੇਰੇ ਨਾਲ ਤੇਰੇ ਮੈਂ 2 ਦਿਨ ਦੇਣੇ ਆ ਨਾ, ਮੈਂ 3 ਦਿਨ ਲਵਾ ਦੂੰ ਤੇਰੇ ਸਿਵਿਆ।
ਜੇ ਫਿਰ ਸਵੇਰੇ 2 ਵਜੇ ਆਏਗਾ, ਅੱਜ 11 ਵਜੇ ਆਏ।
ਓਏ ਨਹੀਂ, ਅੱਜ ਤਾਂ ਮੈਂ ਉਹੀ ਘਰੇ ਥੋੜਾ ਜਿਹਾ ਨਾ ਪਸ਼ੂ ਪਸ਼ੂ ਬੰਨਣ ਲੱਗ ਗਿਆ, ਲੇਟ ਹੋ ਗਿਆ।
ਓਏ ਰੋਜ਼ ਹੀ ਪਸ਼ੂ ਬੰਨੇਗਾ?
ਓਏ ਯਾਰ ਪਸ਼ੂ, ਮੇਰੀ ਗੱਲ ਸੁਣ, ਕਿ ਤੇਰੀ ਭਰਜਾਈ ਦਾ ਡੱਕਾ ਤੋੜਦੀ ਨਹੀਂ ਯਾਰ, ਹੋਰ ਹੋਰ ਤੇਰੇ ਬੰਨੇ ਕੌਣ ਆ?
ਓ ਯਾਰ ਬੜਾ ਯਾਰ ਜੱਬਾ ਹੋਇਆ, ਮੈਨੂੰ ਆਪਦਾ ਫਿਕਰ ਹੋ ਜਾਂਦਾ, ਹੁਣ ਨਾਲ ਤੇਰਾ ਹੋ ਗਿਆ ਵੀ ਵੀੜੀਆ ਆਊਗਾ, ਵੀੜੀਆ ਆਊਗਾ।
ਉਹ ਮੈਂ ਤਾਂ ਕਹਿੰਦਾ ਐਂ ਕਹਿੰਦਾ ਸੀ ਓਏ, ਤੂੰ 10 ਮਿੰਟ ਹੋਰ ਬਹਿ ਜਾ, ਹੁਣ ਚਾਹ ਆਉਣ ਵਾਲੀ ਹੈ, ਚਾਹ ਪੀ ਕੇ ਚੱਲਾਂਗੇ।
ਫੇਰ ਤਾਂ ਨਿਬੜ ਗਿਆ ਕੰਮ, ਫੇਰ ਤਾਂ ਨਿਬੇੜਤੀ ਸਰੋਂ ਤਾਂ ਵੜਤੀ।
ਤੂੰ ਤਾਂ ਉਹੀ ਮਾਰੀ ਜਾਂਦਾ ਯਾਰ।
ਉਹ ਲੈ ਊਂ ਕਿਉਂ ਮਾਰੀ ਜਾਂਦਾ, ਫਿਰ ਤਾਂ ਵੜਤੀ ਸਰੋਂ ਜੇ ਐਂ ਗੱਲਾਂ।
ਲੋ ਸਰੋਂ ਵੀ ਵੱਢੀ ਜਾਊਗੀ ਯਾਰ, ਚਾਹ ਪੀ ਕੇ ਸਰੀਰ ਕਰੜਾਏ ਹੋ ਜੂ।
ਓਏ ਆ ਜਾ ਬਾਈ ਬਣ ਕੇ 10 ਨਿੱਕ ਦਬਾ ਦੇ ਕੇ ਅੱਜ ਮੇਰੀ ਨਿਬੜ ਜੇ ਇੱਥੋਂ।
ਉਹ ਮੇਰੀ ਗੱਲ ਸੁਣ ਸੇਵਾ, ਉਹ ਭੁੱਕੀ ਦਾ ਨਹੀਂ ਚਮਚਾ ਲਿਆ ਉਹ?
ਭੁੱਖੇ ਕਿੱਥੋਂ ਭੈਣ ਦੇ ਨਾਲ 5000 ਨੂੰ ਐ ਸੀ ਨੂੰ ਕੌਣ ਕਮਾਊਗਾ?
ਉਹ ਯਾਰ ਹੁਣ ਜੇ ਚਮਚਾ, ਉਹ ਕਮਲਾ ਭੁੱਕੀ ਦਾ ਚਮਚਾ ਲਿਆਂਦਾ ਹੁੰਦਾ, ਸਰੋਂ ਵਾਲੀ ਵਧੀਆ ਵੱਢੀ ਜਾਂਦੀ।
ਉਹ ਵੱਢੀ ਤਾਂ ਜਾਂਦੀ, 5-6 ਹਜ਼ਾਰ ਨੂੰ ਆ, ਕੌਣ ਦੇਵੇ?
5-6 ਹਜ਼ਾਰ ਨੂੰ ਆ ਕਹਿੰਦਾ ਕੌਣ ਦੇਵੇ, ਹੁਣ ਲਿਆਵਾਂਗੇ ਤਾਂ ਆਪਾਂ, ਹੁਣ ਆਪਾਂ ਨੂੰ ਘਰੇ ਫੜਾਉਣਾ ਆਊ ਕੋਈ।
ਉਹ ਯਾਰ ਐਂ ਤੇ ਹੁਣ ਪੈਸੇ ਵੀ ਨਹੀਂ, ਹੁਣ ਬਾਣੀਆਂ ਕੋਲੇ ਗਏ ਨਹੀਂ, ਬਾਣੀਏ ਗਾਹਾਂ ਆਂਡੇ ਕੱਢਦੇ ਐਡੇ ਐਡੇ, ਸਰੋਂ ਨਹੀਂ ਲਿਆਇਆ ਹਜੇ।
ਸਰੋਂ ਭੈਣ ਨੇ ਕਹਿੰਦੇ ਜੇ ਕੱਢਾਂਗੇ ਫੇਰ ਹੀ ਲਿਆਇਆ ਸਾਫ ਚੱਕ ਲਈ।
ਫੇਰ ਹੀ ਤਾਂ ਤੈਨੂੰ ਦੱਸੀ ਤਾਂ ਜਾਣਾ, ਫੇਰ ਹੀ ਭੁੱਕੀ ਆਊ, ਪੈਸਿਆਂ ਬਿਨਾਂ ਭੁੱਕੀ ਨਹੀਂ ਆਉਂਦੀ।
ਉਹ ਫਿਰ ਮਗਰੋਂ ਤਾਂ ਕੀ ਆਪਾਂ ਕਰਨੀ, ਉਹ ਮਗਰੋਂ ਭੁੱਕੀ ਕਰਨੀ ਆ ਜਦੋਂ ਕੰਮ ਹੀ ਹੋ ਗਿਆ ਕਮਲਿਆ ਬੰਦਿਆ।
ਮਹਿੰਗਾਈ ਆ ਬਾਈ, ਉਹ ਮਹਿੰਗਾਈ ਆ ਬਾਲੀ, ਮਹਿੰਗਾਈ ਬਾਲੀ ਆ ਛੋਟੇ।
ਉਹ ਤਾਂ ਠੀਕ, ਉਹ ਤਾਂ ਖੈਰ ਠੀਕ ਹੈ। ਉਹ ਚੰਗਾ ਮੇਰੀ ਗੱਲ ਸੁਣੀ, ਇਹ ਕਣਕ ਕੁਣਕ ਬਣਾਉਣੀ ਹੋਈ ਮੈਨੂੰ ਦੱਸ ਦੀ, ਮੈਂ ਤੇਰੇ ਨਾਲ ਲਵਾ ਦੂੰ।
ਹੁਣ ਬਾਈ ਜਾਉਂਦਾ ਰਹਿ, ਜਾਉਂਦਾ ਰਹਿ, ਅੱਗੇ ਸਰੋਂ ਵੜਤੀ ਮੇਰੀ, ਤੂੰ ਜਾਉਂਦਾ ਰਹਿ ਬਸ।
ਜਾਂ ਉਹਦੇ ਵਾਲੀ ਕਿਹੜੀ ਗੱਲ ਹੈ ਕਮਲਿਆ ਬੰਦਿਆ,
ਹੋਰ ਜਦੋਂ ਸਰੋਂ ਦਾ 2 ਦਿਨ ਨਹੀਂ ਵਢਾਈ, ਇੱਕ ਦਿਨ ਅੱਜ ਆਇਆ 12 ਵਜੇ ਆਇਆ ਉਹ ਵੀ।
ਤੂੰ ਤਾਂ ਯਾਰ ਸਿਵਾ ਉਹੀ ਮੇਰੇ ਨਾਲ ਲੜੀ ਹੈ ਨਾ। ਆ ਚੱਲੀਏ ਚੰਗਾ, ਲੈ, ਵੱਢ ਗਏ ਯਾਰ।
ਚੱਲ ਆ ਕਿੰਨਾ ਕੁ ਵੱਢੇਗਾ ਹੁਣ ਜਾ ਕੇ ਉੱਤੇ?
ਓਏ ਆ ਜਾ, ਉਸੇ ਵੀ ਆ ਜਾ।
ਓਏ ਓਏ ਆ ਹੁਣ ਤਾਂ।
ਕੀ ਹਾਲ ਨੇ?
ਠੀਕ ਠਾਕ ਵਧੀਆ ਬਾਈ, ਤੂੰ ਦੱਸ ਓਏ।
ਉਹ ਬਈ ਵੇਖੀ, ਉਹ ਤਾਂ ਕਹਾਲ ਕਰੀ ਗਿਆ, ਮੈਨੂੰ ਕਹਿੰਦਾ 11 ਵਜੇ ਆਇਆ, 11 ਵਜੇ ਆਇਆ, 6 ਵਜੇ ਦੀ ਗੱਲ ਸੁਣ ਲੈ, ਉਹ ਮਾਰੀ ਜਾਂਦਾ ਹੁਣ ਉੱਥੇ ਖੜਾ ਆਪ ਜਾਂਗੜੇ।
ਓਏ ਤਾਂ ਭਰਾਵਾ ਪੁੱਛਣਾ ਬੜਾ ਲੁੱਚਾ ਬੰਦਾ।
ਹੋਰ ਯਾਰ ਭਾਈ ਨਾ ਹੁਣ ਮੈਨੂੰ ਕਹਿੰਦਾ ਤੂੰ 11 ਵਜੇ ਆਇਆ। ਉਹ ਮੈਂ ਕਿਹਾ ਤੂੰ ਮੇਰੇ ਨਾਲ ਲੱਗ ਕੇ ਦੇਖੀ, ਤੈਨੂੰ ਫੇਰ ਪਤਾ ਲੱਗੂ।
11 ਵਜੇ ਯਾਰ ਹੁਣ 100 ਕੰਮ ਧੰਦਾ ਹੁੰਦਾ ਐ ਥੋੜੀ ਐ।
ਹਾਂ ਉਹ ਯਾਰ ਇਹਨੂੰ ਕਿਹੜਾ ਇਹ ਛੜਾ ਛਾਂਟਾ ਯਾਰ। ਹੁਣ ਆਇਆ ਦੇਖ, ਉਹ ਯਾਰ ਪਸ਼ੂ ਵੀ ਬੰਨਣੇ ਆ, ਹੈ ਗਾਹਾਂ ਜਵਾਕਾਂ ਦਾ ਵੀ ਹੋ ਜਾਂਦਾ ਮਾੜਾ ਮੋਟਾ ਕੋਈ ਹਨਾ, ਸੌ ਕੰਮ ਧੰਦਾ ਹੋ ਜਾਂਦਾ ਘਰੇ, ਤੈਨੂੰ ਪਤਾ ਯਾਰ ਕਬੀਲਦਾਰ ਬੰਦੇ ਨੂੰ ਹਨਾ।
ਠੀਕ ਹੈ।
ਇਹ ਤਾਂ ਬੇਈਮਾਨ ਕਾਹਨੂੰ ਵੇਚਦਾ ਇਹ ਗੱਲ ਨੂੰ।
ਹੋਰ ਯਾਰ, ਉਹੀ ਤਾਂ ਗੱਲ ਹੈ।
ਇਹਦਾ ਕੁਝ ਨਹੀਂ ਕਰਨਾ ਯਾਰ, ਛੜਾ ਲੰਡਾ ਜਿਹੜਾ ਭਾੜਦਾ ਸਾਥੀ ਹੈ।
ਹਾਂ, ਭਾਣਾ ਸਾਥੀ ਹੈ, ਗੱਲ ਤਾਂ ਫਿਰ ਮੈਂ ਆਖਿਆ, ਮੈਂ ਕਿਹਾ ਭੁੱਖੀ ਦਾ ਚਮਚਾ ਨਹੀਂ ਲਿਆ।
ਇਹਦਾ ਇਹ ਕੰਮ ਵਾਲਾ ਬੰਦਾ।
ਮੈਂ ਕਿਹਾ ਭਾਈ ਵਧੀਆ ਸਰੀਰ ਜਾ ਬਣ ਜੂਗਾ।
ਹਾਂ ਹਾਂ।
ਮੈਨੂੰ ਬੋਲਦਾ, ਕਹਿੰਦਾ ਭੁੱਖੀ ਦਾ 5000 ਨੂੰ ਹੈ। ਮੈਂ ਸਰੋਂ ਬਣਾਉਣੀ ਹੈ, ਫਿਰ 5 ਨੂੰ ਚਾਹੇ 10 ਨੂੰ ਹੋਵੇ, ਲੈਣੀ ਪਊ।
ਲੈਣੀ ਪਊ ਸਰਦਾ।
ਹਾਂ, ਜੇ ਸਰਦੀ ਨਹੀਂ ਆਪਾਂ ਨੂੰ।
ਸਰਦਾ ਨਹੀਂ ਭਾਈ, ਸਰਦਾ ਨਹੀਂ।
ਹਾਂ।
ਇਹਦਾ ਯਾਰ ਇਹਨਾਂ ਆਪ ਤਾਂ ਇਹ ਰੱਖਦਾ, ਕਦੇ ਕਿਤੇ ਵਗ ਗਿਆ, ਆਖੂ ਮੈਂ ਬਰਨਾਲੇ ਜਾਣਾ।
ਅੱਛਾ।
ਕਦੇ ਕਿਤੇ ਜਾਣਾ, ਇਹਦਾ ਲੁੱਚਪਣੇ ਆ ਇਹ ਬੰਦਾ। ਅੱਲਾ ਤੜਕੇ ਦੇ ਲੱਗੇ ਆ, ਆ 11 ਨਹੀਂ ਲੱਗਿਆ ਜੀ।
ਫੇਰ ਉਹੀ ਤਾਂ ਗੱਲ ਹੈ। ਤੇ ਆ ਦੋਸਤ ਦੀ ਇਹਨਾਂ ਮੈਨੂੰ ਕਹਿੰਦਾ ਤੂੰ 11 ਵਜੇ ਆਇਆ।
ਉਹ ਭਰਾਵਾ, ਸਾਪਾਂ ਨੂੰ ਕਬੀਲਦਾਰਾਂ ਨੂੰ 100 ਕੰਮ ਆ, ਮੈਂ ਵੀ ਤੜਕੇ ਤੂੜੀ ਸਿੱਟ ਕੇ ਆਇਆ।
ਹਾਂ, ਵੇ ਨਾ ਹੁਣ ਨਾ ਮੈਨੂੰ ਤਾਂ 11 ਵਜੇ ਕਹੀ ਜਾਂਦਾ, ਹੁਣ ਉੱਥੇ ਖੜਾ ਆਪ ਵੀ ਗੱਲਾਂ ਮਾਰੀ ਜਾਂਦਾ ਉਹਨਾਂ ਨਾਲ।
ਹੁਣ ਤਾਂ ਗੱਲਾਂ ਗੱਲ ਡੂਆ ਹੋਰ ਨਹੀਂ ਕਰਨਾ ਯਾਰ, ਇਹਦਾ ਕੰਮ ਹੀ ਇਹ ਆ, ਇਹੋ ਜਿਹੇ ਕੰਮ ਹੀ ਕਰਦਾ ਬਾਈ ਇਹ।
ਹਾਂ, ਪਹਿਲੇ ਜਵਾਕ ਦੇ ਸਕੂਲ ਚ ਜਾ ਕੇ ਆਇਆ ਯਾਰ, ਉਹ ਭੈਣ ਉਹਦਾ ਜਵਾਕ ਦਾ ਰਿਜ਼ਲਟ ਆਇਆ ਸੀ ਅੱਜ, ਉੱਥੇ ਟਾਈਮ ਲੱਗ ਗਿਆ ਹੈ।
ਜਾਣਾ ਪੈਂਦਾ ਬਾਈ।
ਜਾਣਾ ਪੈਂਦਾ ਹੈ।
ਇਹਨੇ ਕਿਹੜਾ ਜਵਾਕ ਦੇ ਕਿਸੇ ਦੇ ਕੰਮ ਤੇ ਜਾਣਾ ਵਿਹਲਾ।
ਹਾਂ। ਉਹੀ ਤਾਂ ਗੱਲ ਹੈ।
ਇਹ ਆਪਾਂ ਨੂੰ ਕਹੀ ਜਾਂਦਾ, ਆਪ ਲੁੱਚਪਣੇ ਕਰਦਾ, ਕਿੱਥੇ ਫਿਰਦਾ।
ਆਪ ਲੱਛਣ ਹੁਣ ਸਰੋਂ ਬਾਹਲੀ ਵਧੀਆ ਸੀ, ਗੱਲ ਕਰ, ਹੁਣ ਵੱਢਣ ਮੈਨੂੰ ਲੇਟ ਹੋਈ ਜਾਂਦਾ।
ਦੇਖ ਲਾ। ਵੱਢਣ ਨੂੰ ਲੇਟ ਆ।
ਹੈ।
ਬੰਦਾ ਨਹੀਂ ਤੇ ਲੈਣਾ ਦੇਣਾ ਯਾਰ।
ਹੁਣ ਬਾਈ ਮੇਰੀ ਗੱਲ ਸੁਣ, ਮੇਰੇ ਨਾਲ ਇਹਨੇ ਯਾਰ 2 ਦਿਨ ਲਵਾਏ ਆ। ਜੇ ਇਹ ਜਿਹਾ ਮੈਂ ਲੇਟ ਹੋ ਗਿਆ, ਮੈਂ ਇਹਨੂੰ ਆਇਆ ਕਹਿੰਦਾ ਬਈ ਮੈਂ ਤੈਨੂੰ 3 ਦਿਨ ਲਵਾ ਦੂੰ, ਹਨਾ ਵੀ? ਵੀਡੀਓ ਦਾ ਤਾਂ ਆਹੀ ਸੁੱਖ ਹੁੰਦਾ ਯਾਰ।
ਹਾਂ, ਠੀਕ ਆ। ਹਾਂ, ਹੋਰ ਤਾਂ ਕੀ ਹੈ?
ਹੈ।
ਇਹੋ ਜਿਹਾ ਕੰਮ ਹੀ ਹੁੰਦਾ।
ਹਾਂ, ਫੇਰ ਮੈਂ ਕਿਹਾ, ਫੇਰ ਬਾਈ ਮੈਂ ਕਿਹਾ ਜੇ ਤੂੰ ਕਣਕ ਕੁਣਕ ਵੱਢੀ, ਮੈਂ ਤੇਰੇ ਨਾਲ ਉਹ ਕਣਕ ਦੇ ਲਵਾ ਦੂੰ।
ਠੀਕ ਹੈ।
ਉਹ ਕਹਿੰਦਾ ਜਿਹੇ ਜੇ ਤੂੰ ਸਰੋਂ ਦੇ ਲੱਲਰ ਲਾ ਤੇ, ਕਹਿੰਦਾ ਇਹ ਮੈਨੂੰ ਕਹਿੰਦਾ ਐਂ ਬੋਲਿਆ ਲੈ।
ਇਹ ਜਵਾਬ ਹੀ ਇਹੋ ਜਿਹੇ ਨੇ ਇਹਦੇ ਕੋਲੇ, ਇਹ ਬੰਦੇ ਇਹੋ ਜਿਹੇ ਨੇ ਯਾਰ। ਇਹਨੇ ਆਪ ਤਾਂ ਦੇਖੋ ਤੂੰ ਆਪ ਲਾਈ ਲੈ ਹੁਣ ਆਪ।
ਹਾਂ।
ਚੁੱਪੀ ਕਰ ਗਿਆ।
ਹੋਰ ਉਹੀ ਤਾਂ ਗੱਲ ਹੈ।
ਇਹੋ ਜਿਹਾ ਬੰਦਾ
ਹੁਣ ਆਉਂਦੀ ਨਹੀਂ ਤੈਨੂੰ ਅੱਖੀ ਦੇ ਆਪ ਮੌਨ ਉੱਥੇ ਖੜਾ ਗੱਲਾਂ ਮਾਰੀ ਜਾਂਦਾ। ਓਏ ਆ ਜਾ ਗਾਹਾਂ ਆ ਜਾ, ਨਾ ਹੀ ਨਹੀਂ ਲੈਂਦਾ ਹੁਣ ਆਉਣ ਦਾ।
ਉਹ ਫਿਰਦਾ ਕੰਜਰ ਦਾ ਮਗਰੀ।
ਹਾਂ।
ਆ ਜਾ ਓਏ, ਅੰਦਰ ਕਰ ਲੈ ਰੱਖਾ।
ਹਾਂ, ਧੱਕਾ ਕਿਹਨੂੰ ਕਰ ਲੈ ਮੈਂ, ਉਹ ਤਾਂ ਮੈਨੂੰ ਉਡੀਕੀ ਗਿਆ, ਕਹਿੰਦਾ ਮੈਂ ਤਾਂ ਤੈਨੂੰ ਉਡੀਕੀ ਆ।
ਲੈ, ਉਡੀਕ ਸਾਰਾ ਦਿਨ ਐ ਥੋੜੀ ਹੁੰਦਾ ਵੀ ਬੰਦੇ ਨੂੰ ਉਡੀਕੀ ਜਾਓ।
ਮੈਨੂੰ ਨਾ ਮੈਨੂੰ ਕਹਿੰਦਾ ਚਾਹ ਦਾ ਟਾਈਮ ਹੋਇਆ ਪਿਆ। ਲੈ ਚਾਹ ਤਾਂ ਲੈ ਹਜੇ ਨਹੀਂ ਆਈ, ਮੈਨੂੰ ਘੰਟਾ ਹੋ ਗਿਆ ਇਹਨੂੰ।
ਫੇਰ ਇਹ ਕੋਈ ਟਾਈਮ ਹੋ ਜਾਂਦਾ, ਉਹ ਮਰੀ ਜਾਂਦਾ, ਕਿਹੜਾ ਚਾਹ ਦਾ ਇਹਨੂੰ ਯਾਰ।
ਹਾਂ ਵੀ ਹੁਣ ਤੇ ਅਸੀਂ ਵੀ ਚਾਹ ਦੀ ਘੁੱਟ ਪੀਣੀ ਹੈ।
ਬਈ ਹੱਕ ਹੈ।
ਹੈਂ?
ਹੱਕ ਹੈ ਇਹਦਾ, ਹੈ ਹੀ ਬੰਦਾ ਇਹੋ ਜਿਹਾ ਇਹ ਤਾਂ ਕਾਹਨੂੰ ਕੁਛ ਗੱਲਾਂ ਕਰਦਾ ਇਹਦੀਆਂ, ਤੂੰ ਆਪ ਤਾਂ ਡੱਕਿਆ ਗੋਲੀਆਂ ਦਾ, ਉਹ ਮਾਰੀ ਜਾਂਦਾ ਭਕਾਈ, ਆਪਣੀ ਗੱਲ ਨਹੀਂ ਸੁਣਦਾ।
ਆਪਣੀ ਗੱਲ ਨਹੀਂ ਸੁਣਦਾ।
ਇਹੋ ਜਿਹਾ ਬੰਦਾ ਇਹ।
ਓਏ ਊਂ ਤਾਂ ਭਾਵੇਂ ਗੱਲ ਤਾਂ ਐ ਤਾਂ ਹੈਗਾ ਯਾਰ, ਮੇਰੇ ਨਾਲ 2 ਦਿਨ ਕਰਾਇਆ ਭਾਵੇਂ ਨਾ ਗੱਲ ਕਰੇ, ਆਪ ਸੁਨੇਹਾ ਆ ਜਾਂਦਾ ਸੀ ਯਾਰ। ਮੈਂ ਤੈਨੂੰ ਪਤਾ ਹੁਣ ਇਹਦਾ ਹੁਣ ਯਾਰ ਛੜੇ ਦਿਨ ਤਾਂ ਸੁਨੇਹਾ ਆ ਹੀ ਜਾਣਾ।
ਇਹਨੂੰ ਜਵਾਬ
ਤੈਨੂੰ ਪਤਾ ਯਾਰ ਘਰੇ ਜਦੋਂ ਮਾੜਾ ਮੋਟਾ ਕਰਨਾ ਪੈਂਦਾ, ਜੇ ਨਹੀਂ ਕਰਦਾ ਤਾਂ ਘਰੇ ਤੈਨੂੰ ਪਤਾ ਘਰੇ ਕਲੇਸ਼ ਪੈਂਦਾ ਫਿਰ।
ਭਾਈ ਆਪ ਕਬੀਲਦਾਰ ਦਾ ਕਰਨਾ ਪੈਂਦਾ।
ਕਰਨਾ ਪੈਂਦਾ ਬਈ।
ਇਹਦਾ ਲੰਡਾ ਜਿਹੜਾ ਯਾਰ।
ਹੋਰ।
ਲੰਡੇ ਚ ਤਾਂ ਕੀ ਹੁੰਦਾ।
ਹਾਂ।
ਇਹ ਤੜਕੇ ਮੈਨੂੰ ਵੀ ਕਹਿੰਦਾ ਜਾ ਵਗ ਜਾ ਵੱਢ ਲਾ ਸਰੋਂ ਜਾ ਕੇ।
ਕਹਿੰਦਾ?
ਹੋਰ।
ਅੱਛਾ।
ਮੈਂ ਮਸਾਂ ਤੁਰ ਕੇ ਆਇਆ, ਆਪ ਪਤਾ ਨਹੀਂ ਕਿੱਧਰ ਤੁਰਿਆ ਫਿਰਿਆ ਇਹ।
ਅੱਛਾ।
ਆਹੋ।
ਤੂੰ ਇਹਦੇ ਨਾਲ ਪਹਿਲਾਂ ਆ ਗਿਆ ਸੀ?
ਮੈਂ ਤਾਂ ਪਹਿਲਾਂ ਆਇਆ ਬਾਈ।
ਦੇ ਵੇਖ ਲੈ, ਲੈ ਫੇਰ ਜੇ ਆਪ ਦੂਜਿਆਂ ਨੂੰ ਕਹਿੰਦਾ ਹੁੰਦਾ ਤੇ ਮੈਨੂੰ ਕਹੀ ਜਾਂਦਾ ਵੀ ਹੁਣ ਮੈਨੂੰ ਪਤਾ ਲੱਗਣਾ ਮਿਲ ਲੈਂਦੇ, ਮੈਂ ਕਹੂੰ ਵੀ ਆਪ ਉਹ ਪਹਿਲਾਂ ਆ ਗਿਆ ਬਾਈ ਤੇਰੇ ਨਾਲ, ਤੂੰ ਆਪ ਮਗਰੋਂ ਆਇਆ ਹੈ।
ਮੈਂ ਪੁੱਛਣਾ ਆ ਕੇ ਕਹਿੰਦਾ ਰੋਟੀਆਂ ਖਾ ਰਿਹਾ, ਮੈਂ ਕਿਹਾ ਮੈਂ ਨਹੀਂ ਖਾਂਦਾ ਜੀ।
ਅੱਛਾ।
ਆਹੋ, ਇਹੋ ਜਿਹੇ ਕੰਮ ਨੇ ਇਹਦੇ।
ਫੇਰ?
ਪਤਾ ਹੀ ਨਹੀਂ ਕਿੱਧਰ ਤੁਰਿਆ ਫਿਰਦਾ ਯਾਰ।
ਉਹੀ ਤਾਂ ਗੱਲ ਹੈ।
ਮੈਂ ਆਖੂ ਫਲਾਨੇ ਦੇ ਬਾਗਾ, ਢਿਮਕੇ ਦੇ ਬਾਗਾ, ਇੰਨੀਆਂ ਗੱਲਾਂ ਇਹਦੇ ਕੋਲੇ।
ਹਾਂ।
ਨਾ ਆਪਾਂ ਨੂੰ ਗੱਲ ਕਰਨ ਦੇਵੇ ਇਹ ਬੰਦਾ।
ਹਾਂ, ਸਹੀ ਗੱਲ ਹੈ, ਗੱਲ ਵੀ ਨਹੀਂ ਕਰਨ ਦਿੰਦਾ, ਸਹੀ ਗੱਲ।
ਨਾ।
ਉਹ ਚਾਹ ਚੂ ਆਈ ਨਹੀਂ ਓਏ?
ਓਏ ਆ ਗਈ, ਆ ਗਈ, ਪਹਿਲਾਂ 12 ਵਜੇ ਤਾਂ ਆਏ।
ਭੋਲਾ ਬੋਲਾ ਬਈ, ਇੱਕੋ ਗੱਲ ਹੈ ਭੈਣਾ, ਆਪ ਗੱਲਾਂ ਮਾਰੀ ਗਿਆ ਉੱਥੇ ਘੰਟਾ ਖੜਾ।
ਉਹ ਫਿਰ ਮੈਨੂੰ ਤਾਂ ਹੁਣ ਜ਼ਰੂਰੀ ਕੰਮ ਸੀ।
ਦੇਖ ਲੈ ਬਈ, ਆਪਦੇ ਬਾਰੀ ਜ਼ਰੂਰੀ ਕੰਮ ਹੈ ਇਹਨੂੰ ਲੈ।
ਇਹ ਤਾਂ ਭਰਾਵਾ ਬੜਾ ਲੁੱਚੇ ਬੰਦੇ ਨੇ, ਇਹ ਤਾਂ ਪੁੱਛਣਾ ਉਹ ਵੀ ਉਹ ਦੇਖੋ।
ਉਹ ਕਬੀਲਦਾਰ ਆ ਯਾਰ।
ਹਾਂ, ਕਬੀਲਦਾਰ ਕੀ ਤੂੰ ਕਹਿੰਦਾ ਕਬੀਲਦਾਰ ਹੈ?
ਵੀਰ ਦਾ ਤਾਂ ਉਹ ਆ ਗਿਆ।
ਲੌਂਗਲ ਵੇ ਤੂੰ ਕਬੀਲਦਾਰ ਨੂੰ।
ਕਰਾ ਜਵਾਨ ਦਾ ਯਾਰ ਇਹ
ਉਹ ਲੌਂਗੋਵਾਲ ਤਾਂ ਨਹੀਂ ਰਿਹਾ ਉਹ।
ਆਇਆ ਚੰਗਾ, ਪੇਪੇ ਠੰਡੀ ਹੋ ਜੂਗਾ, ਪੀ ਕੇ ਚਾਹ ਦੀ ਘੁੱਟ।
ਚੱਲ ਯਾਰ ਪੀ ਲਾ ਜਾ।
ਉਹ ਚੱਲ ਯਾਰ, ਇਹਦਾ ਮੁੱਕਦੇ ਨਹੀਂ ਕੰਮ।
ਹਾਂ, ਆਇਆ ਬਾਈ, ਪੀ ਕੇ ਚਾਹ ਦੀ ਘੁੱਟ।
ਉਹ ਚੱਲ ਯਾਰ ਭਰਾਵਾ, ਚੱਲ ਚੱਲ, ਤੁਹਾਡਾ ਕਿਹੜਾ ਛੁੱਟੇ।
ਆਇਆ।
ਉਹ ਤੂੰ ਤਾਂ ਆਪਦੇ ਕੰਮ, ਉਹ ਕੰਮ ਵਾਲੇ ਹੋ।
ਓ ਚਾਹ ਤਾਂ ਪੀਣੀ ਆ। ਕੰਮ ਵਾਲੇ ਵਾਲਾ ਹੁਣ ਚਾਹ ਵੀ ਨਾ ਪੀ ਗਏ ਹੋ।
ਉਹ ਲੈ ਚਾਹ।